ਇੱਧਰ ਦੇਖਿਓ ਸਰ ਮਾੜਾ ਜਿਹਾ।
ਬੈਠ ਕੇ, ਬੈਠ ਕੇ।
शर्मा साहब, जरा ऊपर, ऊपर देखना।
ਜ਼ੋਰ ਦੀ ਲਾਉਣਾ ਹੈ। ਸਭ ਤੋਂ ਪਹਿਲੇ ਯਾਰ ਹੋਣਾ ਚਾਹੀਦਾ, ਬੂਟਾ ਇਹ ਜਾਣਾ ਚਾਹੀਦਾ ਬਿਲਕੁਲ। ਸਭ ਤੋਂ ਪੁਰਾਣੇ ਬੰਦੇ ਨੇ ਲਾਇਆ ਬੂਟਾ।
हाँ सर, सामने देखना।
राणा साहब, उधर देखो ना, आपकी फोटो स्पेशल आनी चाहिए।
हाँ, सामने।
पावर प्लांट के बाहर निकला। पुराना ही ठीक है।
ਆਓ ਜੀ,
मेन तो साइंटिस्ट का है। तो कोई फार्मूला फार्मूला डालो ताकि सिलिका सही से निकले।
वाला लग नहीं रहा।
टेक्नो कमर्शियल पेड़ है।
ਯੂਡੀ, ਹੁਣ ਤੁਸੀਂ ਆਪਸ ਦੇ ਵਿੱਚ ਕਰ ਲਓ ਵੀ ਸਿਲਿਕਾ ਇੱਥੋਂ ਨਿਕਲੇਗਾ, ਯੂਡੀ ਇੱਥੋਂ ਭੇਜ ਦੇਗਾ।
तो पत्तियां तो हरी हैंगी इसकी वैसे भी।
और घर सब।
ਆਓ ਜੀ।
ਹੋਰ ਸਾਰੇ EMPLOYEES ਦੀ ਸੁੱਖ ਸ਼ਾਂਤੀ ਵਾਸਤੇ, ਕੰਪਨੀ ਦੇ ਅਦਾਰੇ ਵਾਸਤੇ ਸੁੱਖ ਸ਼ਾਂਤੀ ਵਾਸਤੇ, ਹੋਰ ਆਲੇ ਦੁਆਲੇ ਵਾਸਤੇ ਅਸੀਂ ਕੰਪਨੀ ਨੇ ਇੱਕ ਭੰਡਾਰਾ ਵੀ ਆਯੋਜਨ ਕੀਤਾ ਹੈ ਅੱਜ, ਜਿਹਦੇ ਵਿੱਚ ਵੱਧ ਚੜ੍ਹ ਕੇ ਸਾਰੇ EMPLOYEES ਨੇ, ਔਰ ਚਾਹੇ ਉਹ ਪਰਮਨੈਂਟ ਹੋਣ, ਕੈਜੂਅਲਸ ਹੋਣ, ਔਰ ਫਲੋਟੈਕ ਦੇ ਵੀ EMPLOYEE ਸਾਰੇ ਆਏ, ਆਲੇ ਦੁਆਲੇ ਵੀ ਸਾਰੇ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਪਿੰਡਾਂ ਦੇ, ਉਹਨਾਂ ਨੂੰ ਵੀ ਅਸੀਂ ਆਮੰਤਰਿਤ ਕੀਤਾ ਹੈ। ਹੋਰ ਪੋਲਿਊਸ਼ਨ ਕੰਟਰੋਲ ਬੋਰਡ ਦੇ ਵੀ ਐਸਡੀਓ ਸਾਹਿਬ ਔਰ ਐਕਸੀਅਨ ਸਾਹਿਬ ਨੇ ਵੀ ਆ ਕੇ ਇਸ ਮੌਕੇ ਦੇ ਉੱਤੇ ਵ੍ਰਿਕਸ਼ਾਰੋਪਣ ਕੀਤਾ ਹੈ ਔਰ ਸਾਰਿਆਂ ਨੇ ਕਾਫੀ ਇਸ ਉਪਰਾਲੇ ਨੂੰ ਸਰਾਹਨਾ ਕੀਤੀ ਹੈ। ਔਰ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਟਾਈਮ ਕੱਢ ਕੇ, ਸਮੇਂ ਕੱਢ ਕੇ ਆਏ, ਸਾਰੇ ਮੇਰੇ ਪੱਤਰਕਾਰ ਵੀਰ। ਔਰ ਅਸੀਂ ਇਹ ਪ੍ਰਾਈਮੋ ਕੈਮੀਕਲ ਲਿਮਟਿਡ ਬਿਲਕੁਲ ਪ੍ਰਤੀਬੱਧ ਹੈਗੀ ਹੈ ਐਨਵਾਇਰਮੈਂਟ ਵਾਸਤੇ ਕਿ ਅਸੀਂ ਐਨਵਾਇਰਮੈਂਟ ਨੂੰ ਲੈ ਕੇ ਜੋ ਵੀ ਇਹ ਸਾਡੇ ਕੋਲ ਹੋ ਪਾਇਆ ਉਪਰਾਲਾ, ਅਸੀਂ ਇਹਨੂੰ ਆਉਣ ਵਾਲੇ ਟਾਈਮ ਵਿੱਚ ਵੀ ਪੂਰਾ ਕਰਦੇ ਰਵਾਂਗੇ।